Amritsar police commissioner Gurpreet Singh Bhullar ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਮੋਹਕਮਪੁਰ ਦੀ ਪੁਲਿਸ ਵੱਲੋਂ ਪਿਛਲੇ ਦਿਨੀ ਪੁਰਾਣੀ ਰੰਜਿਸ਼ ਦੇ ਚੱਲਦਿਆਂ ਪਿਓ ਪੁੱਤ ਤੇ ਹਮਲਾ ਕਰਨ ਵਾਲੇ ਭਾਜਪਾ ਪ੍ਰਵਾਸੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਸਣੇ ਪੰਜ ਲੋਕਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੁਰਿੰਦਰਵੀਰ ਸਿੰਘ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਹਿਣ ਵਾਲੇ ਸੁਗਰੀਵ ਸਿੰਘ ਦੇ ਉੱਪਰ ਨੌਜਵਾਨਾਂ ਨੇ ਹਮਲਾ ਕਰ ਦਿੱਤਾ ਤੇ ਉਹਨਾਂ ਦੇ ਬੇਟੇ ਦੇ ਉੱਪਰ ਵੀ ਜਿਹੜਾ ਹੈ ਹਮਲਾ ਕੀਤਾ ਗਿਆ ਤੇ ਦੋਨੋਂ ਜ਼ਮੀਨ ਦੇ ਉੱਪਰ ਡਿੱਗ ਜਾਂਦੇ ਨੇ ਤੇ ਸੁਗਰੀਵ ਸਿੰਘ ਦੀ ਜੇਬ ਦੇ ਵਿੱਚੋਂ ਪਏ 10,000 ਰੁਪਏ ਵੀ ਖੋਹ ਕੇ ਲੈ ਜਾਂਦੇ ਨੇ। ਬਿਆਨ ਤੇ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਤੇ ਰਣਜੀਤ ਸਿੰਘ ਨੇ ਉਕਤ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਤਾਂ ਪੁਲਿਸ ਅਧਿਕਾਰੀਆਂ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਮੁਕੱਦਮਾ ਦੇ ਤਫਤੀਸ਼ ਹਰ ਪਹਿਲੂ ਤੋਂ ਕਰਨ ਉਪਰੰਤ ਇਸ ਮੁਕੱਦਮੇ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਮਿਤੀ 14 ਅਪ੍ਰੈਲ 2024 ਨੂੰ ਥਾਣਾ ਮੋਹਕਮਪੁਰ ਦੇ ਏਰੀਏ ਦੇ ਵਿੱਚ ਮੁਕੱਦਮਾ ਨੰਬਰ 34 ਦਰਜ ਕੀਤਾ ਗਿਆ, ਜਿਸ ਵਿੱਚ ਸੁਗਰੀਵ ਸਿੰਘ ਜੋ ਪ੍ਰੀਤਨਗਰ ਦਾ ਰਹਿਣ ਵਾਲਾ ਵਿਅਕਤੀ ਦੇ ਉੱਪਰ ਦੋ ਮੋਨੇ ਨੌਜਵਾਨਾਂ ਅਣਪਛਾਤਿਆਂ ਨੇ ਆ ਕੇ ਰਮਾ ਹਾਲ ਦੇ ਵਿੱਚ ਉਸ ਉੱਪਰ ਹਮਲਾ ਕੀਤਾ ਸੀ, ਜਿਨ੍ਹਾਂ ਨੇ ਆ ਕੇ ਪਹਿਲਾਂ ਉਸ ਦੇ ਬੇਟੇ ਵਿਜੇ ਦੇ ਬਾਰੇ ਪੁੱਛਿਆ ਸੀ ਕਿ ਵਿਜੇ ਕਿੱਥੇ ਹੈ, ਤੇ ਉਹ ਜਿਹੜਾ ਉਸ ਦੇ ਲੱਕ ਦੇ ਵਿੱਚ ਦਾਤਰ ਦੇ ਨਾਲ ਵਾਰ ਕੀਤਾ, ਬਹੁਤ ਜਾਨਲੇਵਾ ਹਮਲਾ ਕੀਤਾ। ਇਸ ਦੀ ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤਹਿਤ ਟੀਮਾਂ ਬਣਾ ਕੇ ਅਲੱਗ-ਅਲੱਗ ਐਂਡ ADCP 3 Navjot sir ਦੀ ਰਹਿਨੁਮਾਈ ਹੇਠ ਇਹਨੂੰ ਵੈਰੀਫਾਈ ਕੀਤਾ ਗਿਆ ਸਾਰਾ, ਐਂਡ ਸਾਡੀ ਹੋਰ ਟੈਕਨੀਕਲ ਤੇ ਬਾਕੀ ਸਾਰੀ ਅਸੀਂ ਜਿਹੜੀ ਯੂਜ਼ ਕਰਕੇ ਇੰਟੈਲੀਜੈਂਸ, ਇਹਦੇ ਵਿੱਚ ਅਸੀਂ ਨਿਸ਼ਾਨ ਸਿੰਘ ਨਾਮ ਦਾ ਇੱਕ ਬੰਦਾ ਆਇਡੈਂਟੀਫਾਈ ਕੀਤਾ, ਜਿਸ ਨੇ ਕਿ ਜੋ ਕਿ ਨਜ਼ਰ ਆਉਂਦਾ ਹੈ ਕਿ ਪਹਿਲਾਂ ਉਹਨੇ ਆ ਕੇ ਰੈਕੀ ਕਰਵਾਈ ਚਾਰ ਨੌਜਵਾਨਾਂ ਨੂੰ, ਇੱਕ TVS bike ਦੇ ਉੱਪਰ ਐਂਡ ਇੱਕ ਬੁਲਟ ਬਾਈਕ ਦੇ ਉੱਪਰ। ਉਹਨਾਂ ਨੂੰ ਆ ਕੇ ਇਸ ਦਾ ਸੁਗਰੀਵ ਦਾ ਘਰ ਅਤੇ ਜਿਹੜਾ ਹਾਲ ਸੀ ਰਮਾ ਹਾਲ, ਉਹ ਦਿਖਾ ਦਿੱਤਾ। ਉਸ ਤੋਂ ਬਾਅਦ ਇਹਦੇ ਵਿੱਚ ਅਜੇ ਤੇ ਸੇਵਕ ਨਾਮ ਦੇ ਦੋ ਲੜਕੇ ਸੀ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਨੇ ਆ ਕੇ ਅਟੈਕ ਕੀਤਾ ਸੀ। ਸੋ ਨਿਸ਼ਾਨ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਅਜੇ ਤੇ ਸੇਵਕ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਕਿ ਨਿਸ਼ਾਨ ਸਿੰਘ ਨੂੰ ਨੀਰਜ ਕੁਮਾਰ ਨੇ 10,000 ਰੁਪਇਆ ਆਪਣੇ ਭਤੀਜੇ ਸਾਜਨ ਦੇ ਹੱਥ ਭੇਜਿਆ ਸੀ ਇਸ ਕੰਮ ਵਾਸਤੇ। ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜੋ ਨੀਰਜ ਕੁਮਾਰ ਆ ਅਤੇ ਜੋ ਸੁਗਰੀਵ ਹੈ, ਇਹ ਇੱਕ ਹੀ ਇਲਾਕੇ ਪ੍ਰੀਤਨਗਰ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਾਫੀ ਸਮੇਂ ਤੋਂ ਕਈ ਅਲੱਗ-ਅਲੱਗ ਕਾਰਨਾਂ ਨੂੰ ਲੈ ਕੇ ਹੈ ਤਾਂ ਦੋਨੋਂ ਮੋਤਵਾਰ ਤਰੀਕੇ ਦੇ ਬੰਦੇ, ਦੋਨਾਂ ਦੀ ਰੰਜਿਸ਼ ਚੱਲਦੀ ਸੀ। ਸੋ ਨੀਰਜ ਕੁਮਾਰ ਨੇ ਇਹ ਪਲਾਨ ਕੀਤਾ ਸੀ ਨਿਸ਼ਾਨ ਸਿੰਘ ਦੇ ਨਾਲ ਮਿਲ ਕੇ ਕਿ ਇਹਨੂੰ ਸਬਕ ਸਿਖਾਇਆ ਜਾਵੇ।
ਤੇ ਉਹਨੇ ਜਿਸ ਚੀਜ਼ ਦੀ ਪੇਮੈਂਟ ਵੀ ਹੈ ਜਿਹੜੀ ਆਪਣੇ ਭਤੀਜੇ ਸਾਜਨ ਦੇ ਰਾਹੀਂ ਇਹਨੂੰ ਭੇਜੀ ਸੀ ਨਿਸ਼ਾਨ ਨੂੰ। ਸੋ ਇਸ ਦੇ ਵਿੱਚ ਬੜੀ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਪੰਜ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅੱਜ ਇਹਨਾਂ ਨੂੰ ਅਰੈਸਟ ਪਾਉਣ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਜੋ ਉਸ ਵੇਲੇ ਵਰਤੀ ਗਈ ਸੀ ਸਪਲੈਂਡਰ ਬਾਈਕ ਤੇ TVS bike ਅਤੇ ਅਜੇ ਕੁਮਾਰ ਕੋਲੋਂ ਜੋ ਉਸਨੇ ਦਾਤਰ ਵੀ ਵਰਤਿਆ ਸੀ ਇਸ ਵਾਰਦਾਤ ਦੇ ਵਿੱਚ, ਉਹ ਸਾਰਾ ਬਰਾਮਦ ਕੀਤਾ ਗਿਆ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।